Punjabiyat Di Awaaz ਵਿੱਚ ਤੁਹਾਡਾ ਸਵਾਗਤ ਹੈ। ਨਹੀਂ ਸੁਲਝ ਰਿਹਾ ਦੋ ਭਰਾਵਾਂ ਦਾ ਜ਼ਮੀਨੀ ਵੰਡ ਦਾ ਮਸਲਾ, ਇਸ ਰੌਲੇ ਵਿੱਚ ਸਵਾ ਕਿੱਲਾ ਜ਼ਮੀਨ ਹੋਈ ਬੰਜਰ। ਬਠਿੰਡਾ ਜ਼ਿਲ੍ਹੇ ਦੇ ਪਿੰਡ ਲਹਿਰਾ ਮੁਹੱਬਤ ਵਿਖੇ ਦੋ ਸਕੇ ਭਰਾਵਾਂ ਦਾ ਜ਼ਮੀਨੀ ਵੰਡ ਦਾ ਮਸਲਾ ਇੰਜ ਉਲਝਿਆ ਕਿ ਹੱਲ ਹੁੰਦਾ ਨਜ਼ਰ ਨਹੀਂ ਆ ਰਿਹਾ। ਮਾਮਲਾ ਹਰਦੀਪ ਸਿੰਘ ਅਤੇ ਉਸਦੇ ਛੋਟੇ ਭਲਾ- ਭਰਾ ਬਲਵੀਰ ਸਿੰਘ ਵਿਚਕਾਰ ਹੈ। ਇਸ ਸੰਬੰਧੀ ਪਹਿਲਾਂ ਵੀ ਹਰਦੀਪ ਸਿੰਘ ਵੱਲੋਂ ਬਠਿੰਡਾ ਵਿਖੇ ਪ੍ਰੈਸ ਕਾਨਫਰੰਸ ਕੀਤੀ ਸੀ, ਪਰ ਮਾਮਲੇ ਨੂੰ ਪੂਰੀ ਤਰ੍ਹਾਂ ਸਮਝਣ ਲਈ ਪਿਛਲੇ ਦਿਨੀ ਪੱਤਰਕਾਰਾਂ ਦਾ ਵਫਦ ਨੇ ਪਿੰਡ ਲਹਿਰਾ ਮੁਹੱਬਤ ਵਿਖੇ ਪਹੁੰਚ ਕੇ ਮੌਕਾ ਦੇਖਿਆ ਤਾਂ ਹਰਦੀਪ ਸਿੰਘ ਨੇ ਦੱਸਿਆ ਕਿ ਲਗਭਗ ਸਵਾ ਕਿੱਲਾ ਜੋ ਕਿ ਰੇਲਵੇ ਲਾਈਨ ਨਾਲ ਲੱਗਦਾ ਹੈ, ਉਸ ਦਾ ਭਰਾ ਉਸ ਖੇਤ ਨੂੰ ਪਾਣੀ ਨਹੀਂ ਲੱਗਣ ਦਿੰਦਾ, ਜਿਸ ਕਰਕੇ ਉੱਥੇ ਝਾੜ ਉੱਗ ਆਏ ਹਨ। ਇਸ ਤੋਂ ਇਲਾਵਾ ਉਹਨਾਂ ਦੱਸਿਆ ਕਿ ਵਾਲਿਆਂ ਵਾਲੀ ਵਿਖੇ ਸਾਂਝੀ ਜ਼ਮੀਨ ਵਿੱਚੋਂ ਵੀ ਮੋਟਰ ਦਾ ਕਨੈਕਸ਼ਨ ਬਲਵੀਰ ਸਿੰਘ ਵੱਲੋਂ ਆਪਣੀ ਪਤਨੀ ਦੇ ਨਾਂ ਕਰਵਾ ਲਿਆ ਗਿਆ ਹੈ। ਉਹਨਾਂ ਦੱਸਿਆ ਕਿ ਤੀਹ ਸਾਲ ਪਹਿਲਾਂ ਵੰਡ ਹੋਈ ਸੀ ਅਤੇ ਸਭ ਸਹੀ ਚੱਲਦਾ ਰਿਹਾ ਸੀ, ਪਰ ਦੋ ਹਜ਼ਾਰ ਅਠਾਰਾਂ ਵਿੱਚ ਬਲਬੀਰ ਸਿੰਘ ਵੱਲੋਂ ਤੰਗ ਕਰਨਾ ਸ਼ੁਰੂ ਕਰ ਦਿੱਤਾ। ਦੂਜੇ ਪਾਸੇ ਜਦੋਂ ਇਸ ਸੰਬੰਧੀ ਬਲਬੀਰ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਉਸਦੇ ਭਰਾ ਵੱਲੋਂ ਉਸ ਨੂੰ ਤੰਗ ਕੀਤਾ ਜਾ ਰਿਹਾ ਹੈ। ਉਸਨੇ ਕਿਹਾ ਕਿ ਜੋ ਖੇਤ ਸਵਾ ਕਿੱਲਾ ਜਿਸ ਨੂੰ ਪਾਣੀ ਨਾ ਲੱਗਣ ਦੀ ਗੱਲ ਕਹੀ ਜਾ ਰਹੀ ਹੈ, ਉਹ ਪਿੰਡ ਦੇ ਕਿਸੇ ਵਿਅਕਤੀ ਦੇ ਰਿਸ਼ਤੇਦਾਰ ਕੋਲ ਗਹਿਣੇ ਰੱਖਿਆ ਹੋਇਆ ਹੈ। ਇਲਜ਼ਾਮਾਂ ਨੂੰ ਪੂਰੀ ਤਰ੍ਹਾਂ ਨਕਾਰਦਿਆਂ ਉਹਨਾਂ ਕਿਹਾ ਕਿ ਕਿਸੇ ਗੱਲ ਤੋਂ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ। ਦੇਖਦਿਆਂ ਪੂਰਾ ਮਾਮਲਾ ਜੁੜੇ ਰਹੋ Punjabiyat Di Awaaz ਦੇ ਨਾਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲੋ ਤਾਂ ਕਿ ਹਰ ਖਬਰ ਪਹਿਲ ਦੇ ਆਧਾਰ ਤੇ ਤੁਹਾਡੇ ਤੱਕ ਪਹੁੰਚ ਸਕੇ।
ਸ਼ੁਰੂ ਬਈ।
ਹਾਂਜੀ।
ਹੈ ਬੋਲਿਓ।
ਕੀ ਨਾਮ ਹੈ ਜੀ ਤੁਹਾਡਾ ਤੇ ਕੀ ਮਸਲਾ ਅੱਜ ਜਿਹੜਾ?
ਮੇਰਾ ਨਾਂ ਸਰ ਹਰਦੀਪ ਸਿੰਘ ਮੇਰਾ ਨਾਂ ਜੀ, ਪਿੰਡ ਮੇਰਾ ਲਹਿਰਾ ਮੁਹੱਬਤ ਹੈਗਾ। ਮਸਲਾ ਸਰ ਸਾਡਾ ਦੋਨੇ ਭਰਾਵਾਂ ਦਾ ਆਪਸ ਵਿੱਚ ਵੰਡ ਵੰਡੇਰੇ ਪਿੱਛੇ ਆ ਜੀ।
ਕਿੰਨੀ ਜ਼ਮੀਨ, ਕਿੰਨੀ ਟੋਟਲ ਤੁਹਾਡੇ?
ਕੀ ਮਾਮਲਾ ਹੈ?
ਮਸਲਾ ਸਰ ਜਿਹੜੀ ਮੇਰੇ ਕੋਲੇ ਵੰਡ ਅੱਜ ਤੋਂ ਤੀਹ ਸਾਲ ਪੁਰਾਣੀ ਕਰੀ ਵੀ ਹੈ ਜੀ, ਉਸ ਵੰਡ ਨੂੰ ਨਾ ਤਾਂ ਇਹ ਪਾਣੀ ਲੰਘਣ ਦਿੰਦਾ ਜੀ, ਨਾ ਕੋਈ ਉਹਨੂੰ ਰਸਤਾ ਦਿੰਦਾ ਜੀ, ਖਾਲ ਪਹੀ ਮੂਹਰੋਂ ਢਾਹ ਦਿੰਦਾ ਸਰ ਇਹ।
ਕੀ ਕਾਰਨ ਹੈ? ਕੀ ਕਹਿੰਦਾ ਉਹ ਵੀ ਕਿਉਂ ਨਹੀਂ ਪਾਣੀ ਦਿੰਦਾ?
ਕਾ- ਪਾਣੀ ਤਾਂ ਸਰ ਉਹ ਐਂ ਕਹਿੰਦਾ ਹੈਗਾ ਵੀ ਵਾਹਣ ਹੀ ਮੈਨੂੰ ਦੇ ਦੇ ਜੀ। ਇਹ ਪਿਛਲੇ ਸਾਲ ਮੇਰਾ ਸੱਤੀ ਲੱਖ ਨੂੰ ਵਾਹਣ ਵੀ ਵੇਚਤਾ ਸੀਗਾ ਇਸ ਸਾਲ ਚ ਇਹਨਾਂ ਨੇ।
ਨਹੀਂ, ਤੁਸੀਂ ਮੈਨੂੰ ਪਹਿਲਾਂ ਇਹ ਦੱਸੋ ਵੀ ਕੁੱਲ ਪੈਲੀ ਕਿੰਨੀ ਹੈ?
ਕੁੱਲ ਪੈਲੀ ਸਾਡੇ ਕੋਲੇ ਹੈਗੀ ਆ ਬਾਰਾਂ ਕਿੱਲੇ ਵਾਹਣ ਤੇ ਆ ਜੀ।
ਦੋ ਭਰਾ ਹੈ?
ਹਾਂ- ਹਾਂਜੀ, ਉਹ ਤਾਂ ਸੱਤੀ ਕਿੱਲੇ ਵਾਹਣ ਆ ਜੀ।
ਅੱਛਾ।
ਹਾਂਜੀ, ਅੱਧ ਦਾ ਵਾਹਣ ਮੇਰੇ ਕੋਲੇ ਬਾਰਾਂ ਕਿੱਲੇ ਆ ਜੀ, ਇਹਦੇ ਕੋਲੇ ਜ਼ਿਆਦੇ ਹੈਗਾ।
ਇਹਦੇ ਕੋਲ ਜ਼ਿਆਦਾ ਕਿਵੇਂ?
ਇਹਦੇ ਕੋਲੇ ਕੁਛ ਤਾਂ ਜੀ ਇਹਨੇ ਬੈ ਲੈ ਲਿਆ ਸੀਗਾ, ਕੁਛ ਆਹ ਸ਼ਹਿਰੀ ਮੋਟਰ ਲੈ ਲਈ ਸੀਗੀ ਜੀ ਅੱਗੇ।
ਅੱਛਾ।
ਹਾਂਜੀ।
ਪਾਣੀ ਰੋਕਣ ਦਾ ਕਾਰਨ?
ਪਾਣੀ ਰੋਕਣ ਦਾ ਕਾਰਨ ਤਾਂ ਜੀ ਆ ਤੁਹਾਡੇ ਸਾਹਮਣੇ ਆ, ਅਗਰ ਲੰਘਣ ਨਹੀਂ ਦਿੰਦਾ ਜੀ ਸਰਕਾਰੀ ਬਾਰੀ।
ਕਿ ਕਿਹੜੇ ਕਿੱਥੋਂ ਦੀ ਆਉਂਦਾ ਪਾਣੀ?
ਆਹ ਖਾਲਾ ਜੀ, ਜਿੱਥੋਂ ਜੀ ਕਰਦਾ ਲੀਹਾ ਵੱਢ ਲੈਂਦਾ ਜੀ, ਜਿੱਥੋਂ ਜੀ ਕਰਦਾਗਾ। ਆਹ ਮੂਹਰੇ ਦੇ ਕੋਲੇ ਠੇਕੇ ਤੇ ਲੈਤਾ ਵਾ ਜੀ, ਠੇਕੇ ਵਾਲੇ ਨੱਕੇ ਤੇ ਨਾ ਤਾਂ ਪਾਣੀ ਲਿਆ ਕੇ ਦਿੰਦਾ ਜੀ, ਨਾ ਲਿਆ ਕੇ ਲਾਉਣ ਦਿੰਦਾਗਾ।
ਆਹ ਕਿਹਦਾ ਪਾਉਣਾ?
ਇਹ ਪਿੰਡ ਚੋਂ ਹੈ ਜੀ, ਗੁਰਦੇਵ ਮਾਸਟਰ ਦਾ ਵਾਹਣ ਆ ਜੀ ਇਹ।
ਨਹੀਂ ਕਾਰਨ ਕੀ ਹੋਊਗਾ ਜੀ? ਕਿਉਂਕਿ ਆਪਸ 'ਚ ਕੋਈ ਰੰਜਿਸ਼ ਹੋਊਗੀ, ਘਰੇ ਕੋਈ ਲੜਾਈ ਝਗੜਾ ਆਪਸ 'ਚ ਨਹੀਂ ਬਣਦੀ ਕੋਈ ਕਾਰਨ।
ਨਹੀਂ, ਕੋਈ ਤਾਂ ਉਹਦਾ ਕਾਰਨ ਹੋਊ, ਕਿਉਂ ਨਹੀਂ ਪਾਣੀ ਆਉਣ ਦਿੰਦਾ?
ਬਸ ਨਹੀਂ ਲੰਘਣ ਦਿੰਦਾ ਜੀ ਪਾਣੀ।
ਸਰਕਾਰ।
ਇਹ ਤੁਹਾਡਾ ਪਹਿਲਾਂ ਦੱਸੋ, ਵੰਡ ਬਣਾਈ ਹੁਣ ਨੂੰ ਕਿੰਨਾ ਕਿੰਨੇ ਸਾਲ ਹੋ ਗਏ?
ਘੱਟ ਤੋਂ ਘੱਟ ਵੀ ਜੀ ਤੀਹ ਸਾਲ ਹੋ ਗਏ,
ਪਹਿਲਾਂ ਪਾਣੀ ਆਉਂਦਾ
ਤੀਹ ਸਾਲ ਤੋਂ ਇਹੀ ਚੱਲ ਇਹੀ ਚੱਲਦਾ ਆ ਰਿਹਾ ਕਿ ਹੁਣੇ?
ਤੀਹ ਤੀਹ ਸਾਲ ਤੋਂ ਵਧੀਆ ਚੱਲੀ ਗਿਆ ਇਹ ਸਿਸਟਮ ਆ।
ਹਾਂ,
ਹੁਣ ਪਿਛਲੇ ਸਾਲ, ਅਸਲ ਤਾਂ ਇਹ ਦੋ ਹਜ਼ਾਰ ਅਠਾਰਾਂ ਦਾ ਲੱਗਿਆ ਜੀ ਠੱਠ ਕਰਨਾ।
ਅੱਛਾ, ਪਹਿਲਾਂ ਪਹਿਲਾਂ ਸਹੀ ਚੱਲ ਰਿਹਾ ਸੀ।
ਹਾਂਜੀ, ਦੋ ਹਜ਼ਾਰ ਪਹਿਲਾਂ ਸਹੀ ਚੱਲਦਾ ਸੀਗਾ ਜੀ।
ਇਹ ਪਾਣੀ ਜਾਣਾ ਕਿੱਧਰ ਸੀ?
ਇਹ ਪਾਣੀ ਇੱਧਰਲੇ ਬਾਹਰ ਨੂੰ ਜਾਣਾ ਸੀਗਾ, ਜਿਹੜੇ ਅੱਕ ਹੋਏ ਖੜੇ ਆ ਜੀ, ਜਿਹੜੇ ਅੱਕ ਹੋਏ ਖੜੇ ਆਗੇ ਟੇਲ ਤੇ ਮੈਂ ਟੇਲ ਤੇ ਮੈਂ ਹੀ ਆ ਗਿਆ ਸਰ ਇੱਥੇ।
ਤੇ ਹੈ ਬਿੱਲਾ ਬਣ ਪਿਆ। ਹੂੰ। ਅੱਛਾ, ਇਹ ਬਾਣ ਤੁਹਾਡਾ ਹੈ ਇਹ।
ਹਾਂਜੀ ਹਾਂਜੀ,
ਚਲੋ ਉਧਰ ਚਲੋ ਫਿਰ ਤੋਰੋ ਮਾੜਾ ਜਿਹਾ।
ਇੱਧਰੋਂ ਸਾਡਾ ਨਾਂਗਾ ਸੀਗਾ ਜੀ, ਨਾਂਗੇ ਉਧਰੋਂ ਜਾਲੀ ਨੇ ਰੂੜੀਆਂ ਕਰਾ ਲਈਆਂ ਜੀ। ਆਹ ਦੇਖ ਲਓ ਜੀ, ਬੰਜਰ ਕਰ ਰੱਖਿਆ ਵਾਹਣ।
ਕੋਈ ਸਮਝਾਉਣ ਦੀ ਨਹੀਂ ਕੋਸ਼ਿਸ਼ ਕਰੀ? ਕੋਈ ਪੰਚਾਇਤ ਚ ਬੁਲਾ ਕੇ ਚਾਰ ਬੰਦੇ ਆਪਾਂ ਕੋਈ ਰਿਸ਼ਤੇਦਾਰ ਇਕੱਠੇ ਕਰ ਲੈਣਾ ਜਦੋਂ ਭਰਾ।
ਬਹੁਤ ਵਾਰੀ ਸਮਝਾਉਣ ਦੀ ਖੇਚਲਾ ਕਰੀ ਜੀ, ਬੰਦਾ ਸਮਝਦੀ ਨਹੀਂ ਰਿਹਾ ਸਰ।
ਇਹ ਕਿੰਨਾ ਪਾਣਾ ਹੈ?
ਇਹ ਵਾਹਣ ਡੇਢ ਕਿੱਲਾ ਸਰ ਇਹ। ਹਾਂਜੀ ਹਾਂਜੀ ਹਾਂਜੀ
ਆ ਬੱਚੇ ਬੁੱਟੇ ਵਾਲਾ ਵਿੱਚ ਹੀ ਆ ਗਿਆ।
ਉਹ ਪਾਣੀ ਨਾ ਹੋਣ ਕਰਕੇ ਹੋਇਆ ਸਾਰਾ ਹੈ?
ਹਾਂਜੀ ਹਾਂਜੀ, ਇਹਨੂੰ ਨਹਿਰੀ ਬਾਰੀ ਕਰਕੇ ਹੀ ਆ ਜੀ।
ਨਹੀਂ, ਨਹਿਰੀ ਪਾਣੀ ਲੰਘਣ ਦਾ ਉਹ ਤੇ ਮੋਟਰ ਲੱਗੀ ਹੋਊ ਤੁਹਾਡੇ ਆਪਦੀ?
ਹਾਂਜੀ, ਨਹਿਰੀ ਪਾਣੀ ਲੰਘਣ। ਨਹੀਂ, ਮੋਟਰ ਸਰ ਸਾਡੇ ਕੋਲੇ ਉਹ ਪਿਛਲੇ ਵਾਹਣ 'ਚ ਹੀ ਸੀਗੀ ਪਹਿਲਾਂ, ਉਧਰੋਂ ਅਸੀਂ ਤੀਹ ਸਾਲ ਪਾਲਦੇ ਰਹੇ ਹਾਂ। ਪਿਛਲੇ ਸਾਲ ਇਹਨੇ ਲੈ ਲਿਆ, ਇਹਨੇ ਲੈ ਕੇ ਕਨੈਕਸ਼ਨ ਵਿੱਚ ਲੈ ਲਿਆ, ਇਹਨੇ ਪਾਣੀ ਬੰਦ ਕਰਤਾ।
ਨਹਿਰੀ ਪਾਣੀ ਦੀ ਵਾਰੀ ਲੱਗੀ ਵੀ ਇਹਦੀ ਪਾਣੀ ਕਿੰਨੇ ਮਿੰਟ ਹੈ ਨਹਿਰੀ ਪਾਣੀ ਇਹਦਾ
ਹਾਂਜੀ ਹਾਂਜੀ ਹਾਂਜੀ, ਬਾਰੀ ਬਾਰੀ ਸਾਡੇ ਹੈਗੇ ਜੀ ਸਤਾਰਾਂ ਕੁ ਮਿੰਟ ਬਾਰੀ ਦੇ ਆ, ਬਾਕੀ ਨਿਕਾਲ ਆ।
ਕਿੱਲੇ ਦੇ?
ਹਾਂਜੀ, ਉਹ ਤਾਂ ਸੱਤ ਮਿੰਟ ਹੀ ਆ ਜੀ ਸਾਨੂੰ।
ਤੁਸੀਂ ਕੋਈ ਪੰਚਾਇਤ ਨੂੰ ਜਾਂ ਕੋਈ ਥਾਣੇ ਨੂੰ ਕੋਈ ਅਪਰੋਚ ਨਹੀਂ ਕੀਤੀ ਮਤਲਬ?
ਬਹੁਤ ਐਪਲੀਕੇਸ਼ਨਾਂ ਦੇ ਦੇ ਕੇ ਹਾਰ ਹੋ ਗਏ ਜੀ, ਬਸ ਕੋਈ ਸੁਣਵਾਈ ਨਹੀਂ ਸਰ।
ਕੀ ਕਹਿ ਰਹੇ ਆ? ਕੋਈ ਸੁਣਵਾਈ ਨਹੀਂ ਕਰਦੇ।
ਨਹੀਂ ਜੀ, ਕੋਈ ਸੁਣਵਾਈ ਨਹੀਂ।
ਮੋਟਰ ਜਿਹੜੀ ਕਨੈਕਸ਼ਨ ਤੋਂ ਕਹਿੰਦੇ ਵਿੱਚ ਰਹਿ ਗਿਆ, ਉਹ ਕਿਹਦੇ ਨਾਂ ਤੇ ਸੀ?
ਉਹ ਕਨੈਕਸ਼ਨ ਉਹ ਵਾਲਿਆਂ ਵਾਲੀ ਵਾਲੇ ਰਕਬੇ ਦਾ ਜੀ, ਉਹ ਇਹਨਾਂ ਨੇ ਅਸੀਂ ਬਾਣ ਬੈ ਲੈਤਾ ਸੀਗਾ ਦੋ ਹਜ਼ਾਰ ਦੋ ਦੇ ਵਿੱਚ ਜੀ, ਉਹਦੇ ਵਿੱਚ ਲੱਗਿਆ ਹੋਇਆ ਸੀਗਾ, ਉਹ ਵੀ ਇਹਨੇ ਜਾਲੀ ਕਰਵਾ ਲਿਆ ਜੀ ਕਨੈਕਸ਼ਨ ਆਪਦੇ ਘਰ ਵਾਲੀ ਦੇ ਨਾਲ।
ਤੁਹਾਡੇ ਭਰਾ ਦਾ ਨਾਮ ਕੀ ਹੈ?
ਬਲਵੀਰ ਸਿੰਘ ਆ ਸਰ।
ਬਲਵੀਰ ਸਿੰਘ। ਕੀ ਕਰਦੇ ਆ ਉਹ?
ਨਹੀਂ, ਜਿਹੜਾ
ਹੈ ਬਿਜਲੀ ਬੋਰਡ ਦੇ ਵਿੱਚ ਲੱਗੇ ਹੋਇਆ ਸਰ।
ਕੀ ਕਰਦੇ ਆ ਉਹ?
ਜਿਹੜਾ ਕਨੈਕਸ਼ਨ ਸੀਗਾ ਉਹ ਕਿਹਦੇ ਨਾਲ ਸ਼ੁਰੂ ਚ,
ਉਹ ਕੁੰਡਾ ਸਿੰਘ ਦੇ ਨਾਂ ਤੇ ਸੀਗਾ ਸਰ ਉਹ।
ਤੇ ਹੁਣ ਕਿਹਦੇ ਨਾਲ? ਆਪਦੇ ਨਾਲ ਕਰਾ ਲਿਆ ਮੁੰਡਾ ਤੁਹਾਡੇ ਪਿਤਾ ਜੀ
ਹਾਂਜੀ, ਉਹ ਨਹੀਂ ਜੀ, ਉਹ ਆਪਾਂ ਜੀ ਤੋਂ ਵਾਹਣ ਬੈ ਲੈਤਾ।
ਉਹਨਾਂ ਦਾ?
ਹਾਂਜੀ, ਉਹਨੂੰ ਤਾਂ ਘੱਟ ਤੋਂ ਘੱਟ ਚਾਲੀ ਸਾਲ ਹੋ ਗਏ ਜੀ ਮੌਤ ਹੋਈ ਨੂੰ ਉਹ ਬੰਦੇ ਤੋਂ ਦਾ।
ਅੱਛਾ,
ਨਹੀਂ, ਕ- ਕ- ਕਦੋਂ ਕੋਈ ਪੰਚਾਇਤ ਚ ਬੁਲਾਉਣੇ ਹੋ, ਥਾਣੇ ਕਿਤੇ ਬੁਲਾਉਣੇ ਹੋ, ਕੀ ਕਹਿੰਦਾ ਕੀ ਪੱਖ ਕੀ ਦਿੰਦਾ? ਕੋਈ ਤਾਂ ਪੱਖ ਦਿੰਦਾ ਹੀ ਹੋਊਗਾ ਵੀ ਮੈਂ ਆਹ ਕਾਰਨ ਹੈ ਮੇਰਾ, ਜਾਂ ਉਹ ਕਹਿੰਦਾ ਵੀ ਮੇਰਾ ਅਧਿਕਾਰ ਆ, ਕੋਈ ਹੱਕ ਹੈ, ਕੀ ਕਹਿੰਦਾ ਉਹ?
ਪਿਛਲੇ ਸਾਲ ਸਾਡੀ ਵਾਲਿਆਂ ਦੀ ਲੜਾਈ ਹੋਈ ਸੀਗੀ, ਅਸੀਂ ਸਾਨੂੰ ਪੱਖ ਦਿੰਦਾ ਸੀਗਾ, ਥਾਣੇ ਦੇ ਵਿੱਚ ਬੁਲਾ ਲਿਆ ਸੀਗਾ, ਸਾਨੂੰ ਤਾਂ ਲਿਜਾ ਕੇ ਰੱਖ ਲਿਆ ਜੀ। ਸਾਨੂੰ ਤਾਂ ਉਹਦੀ ਪਤਾ ਲੱਗਿਆ ਤੁਹਾਡੇ ਤੇ ਪਰਚਾ ਹੋ ਗਿਆ ਤੇ ਸਾਡਾ ਟਰੈਕਟਰ ਫੜ ਲਿਆ, ਸਾਡੇ ਜਵਾਕਾਂ ਨੂੰ ਫੜ ਲਿਆ ਜੀ। ਸਾਨੂੰ ਤਾਂ ਇੰਤਜ਼ਾਰ ਤੇ ਜਾ ਕੇ ਮਾਂਜੀ ਜਾਂਦਾ ਜੀ।
ਤੇ ਕਾਰਨ ਦਾ ਨਹੀਂ ਪਤਾ ਲੱਗਾ ਵੀ ਕਿਉਂ।
ਕਾਰਨ ਦਾ ਜੀ ਠੱਗੀਆਂ ਮਾਰੀ ਜਾਂਦਾਗਾ, ਵਿੱਚੋਂ ਬਾਹਨ ਦੇ ਵੀ ਲੱਦ ਫਲੱਦ ਕਰੀ ਬੈਠਾਗਾ। ਕੁਛ ਸਾਡਾ ਰਕਬਾ ਸੀਗਾ ਜਾਲੀ, ਇਹਨਾਂ ਨੇ ਕੀ ਕਰਿਆ ਜੀ, ਉਹਦਾ ਤਬਾਦਲਾ ਪਾ ਕੇ ਇੱਕ ਸਾਡੇ ਚਾਚਾ ਜੀ ਦਾ ਲੜਕਾ ਸੀਗਾ ਜੀ, ਉਹ ਸਤਾਨਵੇਂ ਦਾ ਹੀ ਗਏ ਵਾ, ਉਹ ਕੁਰਸੀ ਨਾਮੇ ਚੋਂ ਚੱਕਦਾ ਜੀ, ਬੋਰਡ ਸੂਚੀ 'ਚ ਬੋਲੀ ਜਾਂਦਾਗਾ।
ਕਿੱਥੇ ਵਗ ਗਿਆ ਉਹ ਸਿਸਟਮ ਨਾਲ?
ਉਹ ਲਾਪਤਾ ਹੀ ਹੈ ਸਰ, ਉਹ ਉਹਦੀ ਪੈਲੀ ਵੀ ਚੱਕਦੀ ਜੀ ਇਹਨਾਂ ਨੇ।
ਅੱਛਾ,
ਉਹਦੀ ਕਿੰਨੀ ਪੈਲੀ ਸੀਗੀ?
ਉਹਦੀ ਪੈਲੀ ਸੀਗੀ ਜੀ ਚਾਰ ਕਿੱਲੇ ਬੰਨ ਦੇ, ਉਹ ਸਾਡੇ ਚਾਚਾ ਜੀ ਕੋਲੇ ਆ ਜੀ, ਉਹ ਵੀ ਜਾਲੀ ਤਬਾਦਲਾ ਪਾਈ ਬੈਠੇ ਆ ਜੀ।
ਹੁਣ ਉਹ ਕਿਹਦੇ ਕੋਲੇ ਆ?
ਤੁਹਾਡੇ ਚਾਚਾ ਜੀ ਇਹਦੇ ਨਾਲ ਇਹਦੀ ਮਦਦ ਤੇ।
ਹਾਂਜੀ ਹਾਂਜੀ ਹਾਂਜੀ
ਨਹੀਂ, ਉਹਦਾ ਉਹਦੇ ਪਿਓ ਕੋਲ ਹੀ ਆ ਫਿਰ, ਜਿਹੜਾ ਮੁੰਡਾ ਗਾਇਬ ਹੋਇਆ ਉਹਦਾ ਮ- ਪਿਓ ਹੀ ਆ ਉਹ।
ਹਾਂਜੀ ਹਾਂਜੀ ਉਹਦੇ ਬੈ ਲੈਤਾ ਵਾ ਸੀਗਾ ਜੀ ਰਕਬਾ, ਉਹ ਕੁਰਸੀ ਨਾਮੇ ਚ ਵੀ ਖਤਮ ਆ ਜੀ।
ਅੱਛਾ, ਹੁਣ ਤੁਸੀਂ ਮੰਗ ਕੀ ਕਰਦੇ ਹੋ?
ਅਸੀਂ ਤਾਂ ਮੰਗ ਇਹੀ ਕਰਦੇ ਆ ਜੀ, ਸਾਡਾ ਹੱਕ ਦਿੱਤਾ ਜਾਵੇ,
ਪਾਣੀ ਵੀ ਲੱਗਿਆ ਇੱਕ ਤਾਂ
ਪਾਣੀ ਵੀ ਲੱਗੇ, ਜੋ ਸਾਡਾ ਹੱਕ ਬਣਦਾ ਹੈਗਾ ਸਾਡਾ ਹੱਕ ਦਿੱਤਾ ਜਾਵੇ। ਪਹਿਲੀ ਸਾ
ਇੱਕ ਤਾਂ ਪਾਣੀ ਦਾ ਮਸਲਾ, ਹੋਰ ਕੀ ਮਸਲਾ ਹੈ?
ਇੱਕ ਤਾਂ ਜੀ ਉਹ ਰੇਲ ਗੱਡੀ ਦੇ ਰੁਪਈਏ ਵੀ ਚੱਕਿਆ ਸਰ ਉਧਰੋਂ।
ਨਹੀਂ, ਉਹ ਜਦੋਂ ਤੁਸੀਂ ਰੇਲ
ਹਾਂਜੀ,
ਤੁਹਾਡੀ ਜ਼ਮੀਨ ਆ ਗਈ ਮਤਲਬ ਉਹਦੇ ਚ।
ਰੇਲਵੇ ਜਿਹੜੀ ਜ਼ਮੀਨ ਆ ਗਈ, ਉਹ ਜਿਹੜੀ ਜ਼ਮੀਨ ਸੀ ਉਹ ਕਿਹਦੇ ਨਾਂ ਤੇ ਸੀਗੀ? ਜਿਹੜੀ ਸਾਂਝੇ ਖਾਤੇ 'ਚ ਤਾਂ ਫਿਰ ਜਦੋਂ ਰੇਲਵੇ ਨੇ ਦਿੱਤਾ ਹੋਊ ਕਿਸੇ ਅਧਿਕਾਰੀ ਨੇ ਪੈਸੇ ਜਾਂ ਕਿਵੇਂ ਰੂਪ 'ਚ, ਉਹ ਇੱਕ ਬੰਦੇ ਨੂੰ ਕਿਵੇਂ ਦੇਤਾ?
ਉਹ ਸਾਂਝਾ ਖਾਤਾ ਸਰ ਉਹ। ਨਹੀਂ, ਦੋਨਾਂ ਨੂੰ ਸਰ ਸਾਂਝਾ ਹੀ ਆਇਆ ਜੀ ਉਹ।
ਜਦੋਂ ਤੁਹਾਨੂੰ ਦਿੱਤੇ ਹੋਣਗੇ
ਹਾਂਜੀ, ਉਹ ਦੋ ਕਨਾਲਾਂ ਸਰ ਆਈਆਂ, ਕਨਾਲ ਦੇ ਇਹਨਾਂ ਨੇ ਰੁਪਈਏ ਚੱਕ ਲਏ, ਕਨਾਲ ਦੇ ਅਸੀਂ ਚੱਕ।
ਫਿਰ ਉਹਦਾ ਕੀ ਰੌਲਾ ਹੈ?
ਉਹਦਾ ਤਾਂ ਸਰ ਹੁਣ ਉਧਰੋਂ ਤਾਂ ਉਧਰੋਂ ਪੈਸੇ ਚੱਕ ਲਏ ਜੀ, ਇਧਰੋਂ ਆ ਨਹਿਰੀ ਰਕਬੇ ਬੰਨੀ ਆ ਗਿਆ, ਉਧਰ ਪਿੰਡ ਦੇ ਵਿੱਚ ਆ ਗਈ ਕੋਠੀ ਦੇਖੋ, ਉਧਰ ਵੀ ਕਬਜ਼ਾ ਕਰ ਲਿਆ। ਮੈਨੂੰ ਤਾਂ ਸਿੱਖਾਂ ਦੀ ਦੱਬੀ ਲੋੜ ਤੇ ਵਿਚਾਲੇ ਲਈ ਬੈਠਾ ਸਰ। ਫਿਰ ਮੈਂ ਤਾਂ ਆਜ਼ਾਦੀ ਤਾਂ ਕਿਸੇ ਪਾਸੇ ਹੈ ਨਹੀਂ ਜੀ, ਮੈਨੂੰ ਨਾਂਗੇ ਦੀ ਆਜ਼ਾਦੀ ਨਹੀਂ, ਮੈਨੂੰ ਪਾਣੀ ਦੀ ਆਜ਼ਾਦੀ ਨਹੀਂ ਜੀ।
ਠੀਕ ਹੈ, ਰੇਲਵੇ ਵਾਲੇ ਤਾਂ ਫਿਰ ਬਰਾਬਰ ਹੀ ਪੈਸੇ ਆ ਗਏ ਤੁਹਾਨੂੰ ਫਿਰ।
ਹਾਂਜੀ, ਉਹ ਰੇਲਵੇ ਦਾ ਕੋਈ ਕਸੂਰ ਨਹੀਂ, ਰੇਲਵੇ ਨੇ ਤਾਂ ਸਾਡੇ ਖਾਤੇ 'ਚ ਪਾਤੇ ਜੀ ਪੈਸੇ।
ਅੱਛਾ, ਉਹ ਪੈਸੇ ਡਿਵਾਈਡ ਹੋ ਗਏ ਸੀਗੇ,
ਹਾਂਜੀ ਹਾਂਜੀ, ਉਹਦਾ ਜਦੋਂ ਸਾਡੀ ਤੀਹ ਸਾਲ,
ਉਹ ਸਹੀ ਕਹਿੰਦਾ ਮਤਲਬ
ਉਹ ਤਾਂ ਸਹੀ ਹੈ, ਤੇਰਾ ਪਾਣੀ ਦਾ ਤੁਹਾਡਾ ਮਸਲਾ ਮੇਨ ਹੈ।
ਹਾਂਜੀ, ਜਦੋਂ ਸਾਡੀ ਤੀਹ ਸਾਲ ਦੀ ਵੰਡ ਆ ਗਈ, ਉਹ ਤੀਹ ਸਾਲ ਦੀ ਉਮਰ 'ਚ ਨਾਲ ਲੱਗਣੀ ਚਾਹੀਦੀ ਸੀ।
ਹੂੰ ਇਹ ਡੇਢ ਕਿੱਲਾ ਹੈ।
ਯਾਨੀ ਕਿ ਪਾਣੀ ਤੋਂ ਬਿਨਾਂ ਬੰਜਰ ਹੋਈ ਜਾਂਦੀ ਹੈ।
ਹਾਂਜੀ ਹਾਂਜੀ
ਪ੍ਰਸ਼ਾਸਨ ਨੂੰ ਕਹਿਣਾ ਚਾਹੋਗੇ ਤੁਸੀਂ?
ਹੈ ਜੀ।
ਪ੍ਰਸ਼ਾਸਨ ਤੋਂ ਉੱਚ ਅਧਿਕਾਰੀ ਨੂੰ ਕਹਿਣਾ ਚਾਹੋਗੇ?
ਅਸੀਂ ਤਾਂ ਉੱਚ ਅਧਿਕਾਰੀਆਂ ਤੋਂ ਇਹੀ ਮੰਗ ਕਰਦੇ ਆ ਜੀ, ਇਹੋ ਜਿਹੇ ਬੰਦੇ ਤੇ ਨੱਥ ਪਾਈ ਜਾਵੇ, ਕਿਸੇ ਨੂੰ ਹੋਰ ਨਾ ਪਰੇਸ਼ਾਨ ਕਰੇ ਜੀ, ਸਾਨੂੰ ਇਨਸਾਫ ਦਵਾਇਆ ਜਾਵੇ ਜੀ। ਇਹ ਚੀਜ਼ਾਂ ਨਾਲ ਤਾਂ ਸਾਡੇ ਨਾਤੇ ਰਿਸ਼ਤੇ ਹੀ ਖਤਮ ਹੋਈ ਜਾਂਦੇ ਜੀ ਲਾਲਚਾਂ ਦੇ ਵਿੱਚ।
ਹੋਰ ਮੋਟਰਾਂ ਮਾਟਰਾਂ ਦਾ ਹੋਰ ਕੀ ਰੋਲ ਆ?
ਮੋਟਰਾਂ ਦਾ ਜੀ ਉੱਥੇ ਕੁਛ ਉੱਥੇ ਵੀ ਨੀ ਪਾਣੀ ਲੱਗਣ ਦਿੰਦਾ ਜੀ, ਇਹ ਬਲਿਆਂ ਵਾਲੀ ਰਕਬੇ 'ਚ।
ਉੱਥੇ ਕਿੰਨਾ ਰਕਬਾ ਹੈ?
ਉੱਥੇ ਸਾਡਾ ਹੈਗਾ ਜੀ ਚੌਦਾਂ ਕਿੱਲੇ ਬੰਨ੍ਹਦੇ ਹੈਗੇ, ਸਾਡੇ ਦੋਨੇ ਭਰਾਵਾਂ ਦੇ ਨਾਂ ਤੇ ਹੈ ਜੀ।
ਕਿਹਦੇ ਕਿਹਦੇ ਨਾਂ ਹੈ? ਸੱਤ ਸੱਤ ਕਿੱਲੇ।
ਹਾਂਜੀ
ਅੱਛਾ, ਤੁਹਾਡਾ ਰਕਬਾ ਪਿੱਛੇ ਪੈਂਦਾ,
ਉਹਦੇ ਫਿਰ ਪਾਣੀ ਲੱਗਦਾ?
ਹੈ ਹਾਂਜੀ, ਐਮ ਜੀ ਨੂੰ ਉੱਥੇ ਪੈਂਦਾ ਜੀ।
ਐਵੇਂ ਜਿਵੇਂ ਤੁਹਾਡਾ ਰਕਬਾ ਪਿੱਛੇ ਆ, ਉਹਦਾ ਮੂਹਰੇ ਆਪਦੇ ਆਪਦੇ ਤੱਕ ਪਾਣੀ ਲੈ ਜਾਂਦਾ, ਗਾਹਾਂ ਤੁਹਾਡੇ ਰਕਬੇ ਚ ਜਾਂਦਾ।
ਹਾਂਜੀ ਹਾਂਜੀ, ਪਿਛਲੇ ਸਾਲ ਇਹਨੇ ਸਰਕਾਰੀ ਖਾਲ ਵਾਹੁੰਦਿਆਂ ਵੇਲੇ ਉਦੋਂ ਮੇਰੇ ਤੇ ਪਰਚਾ ਕਰਵਾਤਾ, ਉਹ ਸਰਕਾਰੀ ਖਾਲ ਵੀ ਵਿੱਚ ਚੜਾ ਕੇ ਲਾ ਲਿਆ ਜੀ।
ਉੱਥੇ ਵੀ ਸਰਕਾਰੀ ਪਾਣਾ ਬਾਰੀ ਲੱਗੀ।
ਹਾਂਜੀ ਹਾਂਜੀ, ਉੱਥੇ ਵੀ ਲੱਗੀ, ਉੱਥੇ ਤਾਂ ਉੱਥੇ ਦੋ ਮੋਟਰਾਂ ਲੱਗੀਆਂ ਹੋਈਆਂ ਸਰ ਉੱਥੇ।
ਮੋਟਰ ਲੱਗੀ ਨੀ ਉੱਥੇ?
ਅੱਛਾ, ਸਰਕਾਰੀ ਬਾਰੀ ਵੀ ਲੱਗੀ ਵੀ
ਤੁਹਾਡੇ ਆਪਦੇ ਲੱਗੀ ਹੈ?
ਹਾਂਜੀ, ਸਾਡੇ ਆਪਦੇ ਇਹਦੇ ਨਾਂ ਤੇ ਹੀ ਕਨੈਕਸ਼ਨ ਜੀ ਦੋਨੇ।
ਤੁਹਾਡੇ ਆਪਦੇ ਲੱਗੀ ਮੋਟਰ? ਦੋਨੇ ਮੋਟਰਾਂ
ਇੱਕ ਤਾਂ ਜਿਹੜਾ ਬੱਚਾ ਸੀ ਉਹ ਵੀ ਕਰਵਾ ਗਿਆ ਜੀ, ਇੱਕ ਇਹਨੇ ਆਪਦੇ ਨਾਂ ਤੇ ਸਿਕਿਉਰਿਟੀ ਭਰੀ ਸੀ, ਉਹ ਇਹਦੇ ਨਾਂ ਤੇ ਹੈ ਜੀ।
ਵਿੱਚ ਕਿਵੇਂ ਕਰਵਾ ਕੇ ਵਿੱਚ ਵਾਲਾ ਫਿਰ?
ਦੋਨੇ ਦੇ ਨਾਲ।
ਉਹ ਬੱਚੇ ਵਾਲਾ ਪਤਾ ਹੀ ਨਹੀਂ ਸਰ, ਉਹ ਪਹਿਲਾਂ ਇਹਨੂੰ।
ਲਈ ਸੀ ਕਿਸੇ ਤੋਂ ਪਹਿਲੀ?
ਹਾਂਜੀ, ਬਹਿ ਲੈਤੀ ਸੀ ਸਰ।
ਉਹਦੇ ਵਿੱਚ ਇੱਕ ਮੋਟਰ ਪਹਿਲਾਂ ਲੱਗੀ ਸੀ, ਬਾਅਦ ਚ ਲਵਾਈ ਆ।
ਹਾਂਜੀ, ਪੰਦਰਾਂ ਦਾ ਕਨੈਕਸ਼ਨ। ਹਾਂਜੀ।
ਠੀਕ ਹੈ।
ਕਹਿੰਦਾ ਭਾਵ ਥੋੜਾ ਪਰਸਨਲ।
ਹੋਰ।